Garhshankar ਦੇ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ ਲੰਘੀ ਰਾਤ ਤਿੰਨ ਦੁਕਾਨਾਂ ਵਿੱਚ ਚੋਰੀ ਹੋ ਜਾਣ ਦਾ ਸਮਾਚਾਰ ਹੈ। ਇੱਕ ਮੈਡੀਕਲ ਸਟੋਰ, ਇੱਕ ਕਨਫੈਕਸ਼ਨਰੀ ਸਟੋਰ ਅਤੇ ਕਰਿਆਨੇ ਦੁਕਾਨ ਦੇ ਵਿੱਚ ਇਹ ਚੋਰੀ ਦੀਆਂ ਵਾਰਦਾਤਾਂ ਹੋਈਆਂ। ਮੈਡੀਕਲ ਸਟੋਰ ਦੇ ਮਾਲਕ ਅਨੁਸਾਰ ਕਰੀਬ 5 ਤੋਂ 7 ਹਜ਼ਾਰ ਰੁਪਏ ਦੀ ਨਕਦੀ ਦੁਕਾਨ ਵਿੱਚੋਂ ਚੋਰੀ ਕਰ ਲਈ ਗਈ। ਕਰਿਆਨੇ ਦੇ ਮਾਲਕ ਅਨੁਸਾਰ 5000 ਰੁਪਏ ਦੇ ਕਰੀਬ ਕਰੀਬ ਦੀ ਨਕਦੀ ਉਸ ਦੀ ਦੁਕਾਨ ਅੰਦਰੋਂ ਚੋਰੀ ਕਰ ਲਈ ਗਈ। ਕਨਫੈਕਸ਼ਨਰੀ ਦੀ ਦੁਕਾਨ ਦੇ ਵਿੱਚੋਂ 15 ਤੋਂ 20 ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਗਈ। ਤਿੰਨੋਂ ਦੁਕਾਨਾਂ ਦੇ ਸ਼ਟਰ ਭੰਨੇ ਗਏ, ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਮੂੰਹ ਮੋੜ ਦਿੱਤੇ ਗਏ। ਹੈਰਾਨੀ ਇਸ ਗੱਲ ਦੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਚੌਂਕ ਵਿੱਚ ਹਾਈ ਟੈਕਨੋਲੋਜੀ ਦੇ ਲੱਗੇ ਹੋਏ ਸਰਕਾਰੀ ਤੌਰ ਤੇ ਕੈਮਰੇ ਪਿਛਲੇ ਲੰਬੇ ਅਰਸੇ ਤੋਂ ਬੰਦ ਪਏ ਹਨ। ਜੇਕਰ ਇਹ ਕੈਮਰੇ ਚੱਲਦੇ ਹੁੰਦੇ ਤਾਂ ਅੱਜ ਚੋਰੀ ਦੀ ਇਸ ਵਾਰਦਾਤ ਨੂੰ ਪੁਲਿਸ ਨੂੰ ਟਰੇਸ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਹੋਣੀ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਦੁਕਾਨਦਾਰਾਂ ਦਾ, ਜਿਨ੍ਹਾਂ ਦੇ ਦੁਕਾਨਾਂ ਤੇ ਇਹ ਚੋਰੀ ਦੀ ਵਾਰਦਾਤ ਹੋਈ।
ਮੇਰਾ ਨਾਮ ਰਾਜੀਵ ਖੰਭ, ਰਾਧੇ ਰਾਧੇ ਕਨਫੈਕਸ਼ਨਰੀ ਸ਼ਾਪ ਆ ਮੇਰੀ ਅਨੰਦਪੁਰ ਸਾਹਿਬ ਰੋਡ ਤੇ। ਰਾਤੀ ਮੇਰੀ ਦੁਕਾਨ ਤੇ ਚੋਰੀ ਹੋਈ ਆ, 15-20 ਹਜ਼ਾਰ ਦੀ ਨਕਦੀ ਲੈ ਗਏ ਆ। 3:40 ਤੇ ਆਏ ਸੀਗੇ ਤੇ ਉਹਨਾਂ ਨੇ ਕੈਮਰੇ ਤੋੜੇ ਆ, ਜਿੰਦਾ ਤੋੜਿਆ ਆ। 3:56 ਤੇ ਉਹ ਅੰਦਰ ਵੜੇ ਆ, ਕੈਮਰੇ ਦੇ ਵਿੱਚ ਆਇਆ ਵਾ। ਤੇ ਪ੍ਰਸ਼ਾਸਨ ਤੋਂ ਮੰਗ ਆ ਕਿ ਸਾਡੀ ਦੁਕਾਨਾਂ ਦੀ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ। ਪਹਿਲਾਂ ਵੀ ਚੋਰੀਆਂ ਹੋਈਆਂ ਮੈਡੀਕਲ ਸਟੋਰ ਤੇ, ਉਹਨਾਂ ਦਾ ਵੀ ਕੋਈ ਪਕੜ ਨਹੀਂ ਹੋਈ ਹੈਗੀ ਆ। ਮੈਨੂੰ ਇਹ ਵੀ ਪਤਾ ਲੱਗਾ ਹੈ ਕਿ ਦੋ ਦੁਕਾਨਾਂ ਤੇ ਹੋਰਾਂ ਤੇ ਵੀ ਚੋਰੀਆਂ ਹੋਈਆਂ ਆ। ਪ੍ਰਸ਼ਾਸਨ ਤੋਂ ਮੰਗ ਆ ਕਿ ਹਰੇਕ ਦੁਕਾਨ ਦੀ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ। ਮੇਰੀ ਦੁਕਾਨ ਅਨੰਦਪੁਰ ਸਾਹਿਬ ਚੌਂਕ ਤੇ ਆ। ਜੇ ਚੌਂਕ ਦੇ ਵਿੱਚ ਹਰ ਵੇਲੇ ਆਵਾਜਾਈ ਚੱਲਦੀ ਰਹਿੰਦੀ ਆ, ਜੇ ਚੌਂਕ ਦੇ ਵਿੱਚ ਚੋਰੀ ਹੋ ਸਕਦੀ ਆ ਤੇ ਆਲੇ ਦੁਆਲੇ ਦਾ ਤਾਂ ਫਿਰ ਤੁਸੀਂ ਛੱਡ ਹੀ ਦਿਓ ਕਿਆ ਹਾਲ ਆ।
ਮੇਰਾ ਨਾਮ ਅਮਿਤ ਹੈ ਜੀ, ਸਾਡੀ ਦੁਕਾਨ ਦਾ ਨਾਮ ਹੈ ਜੀ ਕੇਡੀ ਫਾਰਮਾ। ਅੱਜ ਸਵੇਰੇ 7 ਵਜੇ ਜਦੋਂ ਆ ਕੇ ਦੇਖਿਆ ਤੇ ਸਾਡਾ ਸ਼ਟਰ ਅੱਧਾ ਚੁੱਕ ਹੋਇਆ ਪਿਆ ਸੀਗਾ, ਸੈਂਟਰ ਲੌਕ ਪੱਟਤਾ ਸੀਗਾ ਤੇ ਸਾਈਡਾਂ ਦੋ ਜਿੰਦੇ ਹੀ ਪੱਟਤੇ ਸੀਗੇ ਤੇ ਨਗਦੀ ਸਾਡਾ 5 ਤੋਂ 7 ਹਜ਼ਾਰ ਦਾ ਨੁਕਸਾਨ ਕਰ ਗਏ, ਗੱਲਾ ਪੂਰਾ ਸਾਫ਼ ਕਰਕੇ ਲੈ ਗਏ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਅਗੇਂਸਟ ਕੁਝ ਕਰਨ। ਪਿਛਲੇ ਸਾਲ ਵੀ, ਇਸੇ ਸਾਲ ਦੇ ਵਿੱਚ 6 ਮਹੀਨੇ ਪਹਿਲਾਂ ਵੀ ਇਹ ਕੰਮ ਹੋਇਆ ਸੀਗਾ, ਜਿਹਦੇ ਵਿੱਚ 7 ਤੋਂ 10 ਦੁਕਾਨਾਂ ਦੇ ਸ਼ਟਰ ਪੱਟੇ ਸੀਗੇ ਤੇ ਇਸ ਵਾਰ ਇੱਕ ਸਾਡਾ ਆ, ਇੱਕ ਸਾਡੇ ਬਿਲਕੁਲ ਲਾਗੇ ਕਰਿਆਨੇ ਵਾਲੇ ਆ, ਉਹਨਾਂ ਦਾ ਸ਼ਟਰ ਪੱਟਿਆ ਗਿਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਕਿ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ। ਤੇ ਆਪਣੇ ਸੀਸੀਟੀਵੀ ਕੈਮਰਾ ਵੀ ਲੱਗਿਆ ਸੀਗਾ, ਬਾਹਰ ਲੱਗਿਆ ਸੀਗਾ ਤੇ ਪਹਿਲਾਂ ਆ ਕੇ ਉਹਨਾਂ ਨੇ ਉਹਦਾ ਮੂੰਹ ਉੱਪਰ ਕੀਤਾ ਕਿ ਉਹ ਵਿੱਚ ਪਛਾਣ 'ਚ ਨਾ ਆ ਸਕਣ। ਤੇ ਹੁਣ ਸਾਨੂੰ ਉਮੀਦ ਪ੍ਰਸ਼ਾਸਨ ਤੋਂ ਹੈ ਕਿ ਉਹ ਕੀ ਕਰਦਾ ਆ, ਇਹਨਾਂ ਚੋਰਾਂ ਨੂੰ ਕਿੱਦਾਂ ਨੱਥ ਪਾਉਂਦਾ ਆ।